ਪੰਜਾਬ ਦੀ ਰਾਜਨੀਤੀ ਦੇ ਚਾਕਲੇਟੀ ਬੁਆਏ raghavchadha 5 ਦਸੰਬਰ 2024 ਨੂੰ ਰਾਜ ਸਭਾ ਦੇ ਵਿੱਚ ਇੱਕ ਅਹਿਮ ਨੁਕਤਾ ਸਾਂਝਾ ਕਰਦੇ ਆ। ਕੀ ਸੀਗਾ, ਜ਼ਰਾ ਗੌਰ ਫਰਮਾਉਣਾ। ਉਹ ਕਹਿੰਦੇ ਆ ਕਿ ਜੱਜਾਂ ਦੀ ਰਿਟਾਇਰਮੈਂਟ ਤੋਂ ਬਾਅਦ ਕਾਰਜਕਾਰੀ ਅਤੇ ਰਾਜਨੀਤਿਕ ਭੂਮਿਕਾਵਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ, ਅਸਲ ਦੇ ਵਿੱਚ ਇਹ ਹਿੱਤਾਂ ਦੇ ਟਕਰਾਓ ਦਾ ਸਵਾਲ ਹੈ। ਨਾਲ ਉਹ ਸੁਝਾਉਂਦੇ ਆ ਕਿ ਜੁਡੀਸ਼ਰੀ ਦੀ ਸੁਤੰਤਰਤਾ ਵਾਸਤੇ, ਆਜ਼ਾਦੀ ਵਾਸਤੇ ਜੱਜਾਂ ਦੀ ਰਿਟਾਇਰਮੈਂਟ ਤੋਂ ਬਾਅਦ ਘੱਟੋ ਘੱਟ 2 ਸਾਲ ਦਾ ਸਮਾਂ ਨਿਸ਼ਚਿਤ ਕਰ ਦੇਣਾ ਚਾਹੀਦਾ ਕਿ ਕੋਈ ਵੀ ਰਾਜਨੀਤਿਕ ਤੇ ਕੋਈ ਵੀ ਕਾਰਜਕਾਰੀ ਭੂਮਿਕਾ ਜਿਹੜੀ ਉਹਨਾਂ ਨੂੰ ਨਾ ਦਿੱਤੀ ਜਾਵੇ। ਸਰ, ਇਸ ਗੱਲ ਨੂੰ ਤੁਸੀਂ ਹੁਣ ਫੜ ਲੈਣਾ, raghavchadha ਜੀ ਦੇ ਇਸ ਨੁਕਤੇ ਨੂੰ ਤੁਸੀਂ ਫੜ ਲੈਣਾ ਤੇ ਅੰਤ ਦੇ ਵਿੱਚ ਜੋ ਮੈਂ ਤੁਹਾਨੂੰ ਦੱਸੂਗਾ ਉਹ ਪੰਜਾਬ ਦੇ ਵਿੱਚ ਕਹਿ ਲਓ ਕਿ ਇੱਕ ਨਵਾਂ ਖੁਲਾਸਾ ਹੋਏਗਾ। ਖੁਲਾਸਾ ਐਸਾ ਹੋਏਗਾ ਕਿ ਸ਼ਾਇਦ ਕਾਫੀ ਕੁਝ ਤੁਹਾਨੂੰ ਸਮਝ ਪੈ ਜਾਏਗਾ। ਖੈਰ, ਇਸੇ ਸਵਾਲ ਦੇ ਜਵਾਬ ਦੇ ਵਿੱਚ ਜਾਂ ਚੁੱਕੇ ਨੁਕਤੇ ਦੇ ਜਵਾਬ ਦੇ ਵਿੱਚ ਕਾਨੂੰਨ ਮੰਤਰੀ ਅਰਜੁਨ ਮੇਘਵਾਲ ਜੀ ਕਹਿੰਦੇ ਆ ਕਿ ਦੇਖੋ, ਗੱਲ ਇਹ ਆ ਕਿ ਨਾ ਤੇ ਕੋਈ ਐਸਾ ਪ੍ਰਸਤਾਵ ਹਾਲੇ ਵਿਚਾਰ ਅਧੀਨ ਆ, ਮਤਲਬ ਕਿ ਸਾਡੇ ਕੋਲ ਕੋਈ ਪ੍ਰਪੋਜ਼ਲ ਨਹੀਂ ਹੈਗਾ ਕਿ ਅਸੀਂ 2 ਸਾਲ ਦਾ ਜੀ ਕੂਲਿੰਗ ਆਫ ਪੀਰੀਅਡ ਜਿਹੜਾ ਉਹ ਦਈਏ, ਤੇ ਨਾ ਹੀ ਐਸਾ ਕੋਈ ਸਾਡੇ ਕੋਲ ਕਾਨੂੰਨ ਆ ਕਿ ਰਾਜਨੀਤੀ ਦੇ ਵਿੱਚ ਆਉਣ ਤੋਂ ਇਹਨਾਂ ਨੂੰ ਰੋਕਿਆ ਜਾਵੇ। ਸੋ ਖੈਰ, ਇੱਥੋਂ ਆਪਾਂ ਅੱਗੇ ਗੱਲ ਨੂੰ ਤੋਰਦੇ ਹਾਂ। ਗੱਲ 2012 ਦੀ ਆ। arunjetly ਉਸ ਵੇਲੇ ਬੜੇ ਸਰਗਰਮ ਹੁੰਦੇ ਸੀ, ਅੱਜ ਕੱਲ੍ਹ ਸੰਸਾਰ 'ਚ ਹੈ ਨਹੀਂ। ਇਹਨਾਂ ਨੇ ਇੱਕ ਬਹੁਤ ਲੰਮੀ ਚੌੜੀ ਸਟੇਟਮੈਂਟ ਦਿੱਤੀ ਸੀਗੀ। ਖੈਰ, ਮੈਂ ਉਧਰ ਨਹੀਂ ਜਾਊਂਗਾ। ਭਾਰਤੀ ਜਨਤਾ ਪਾਰਟੀ ਦਾ ਇੱਕ ਲੀਗਲ ਸੈੱਲ ਦਾ ਪ੍ਰੋਗਰਾਮ ਸੀ, ਮੈਨੂੰ ਅੱਜ ਵੀ ਯਾਦ ਹੈ, ਜਿਹਦੇ ਵਿੱਚ ਇਹਨਾਂ ਨੇ ਇੱਕ ਗੱਲ ਕਹੀ ਸੀਗੀ, ਬਹੁਤ ਪਾਇਦਾਰ ਗੱਲ ਕਹੀ ਸੀਗੀ। ਇਹਨਾਂ ਨੇ ਕਿਹਾ ਸੀਗਾ ਕਿ ਰਿਟਾਇਰਮੈਂਟ ਤੋਂ ਪਹਿਲਾਂ ਦਿੱਤੇ ਜਾਣ ਵਾਲੇ ਫੈਸਲੇ ਜਿਹੜੇ ਆ ਜੱਜਾਂ ਦੇ, ਉਹ ਰਿਟਾਇਰਮੈਂਟ ਤੋਂ ਬਾਅਦ ਜਿਹੜੀ ਨੌਕਰੀ ਮਿਲਦੀ ਹੈ ਉਹਦੇ ਕਰਕੇ ਪ੍ਰਭਾਵਿਤ ਹੁੰਦੇ ਆ। ਕੀ ਸਮਝੇ? ਫਰਜ਼ ਕਰੋ ਕਿ ਰਿਟਾਇਰਮੈਂਟ ਤੋਂ ਬਾਅਦ ਕਿਸੇ ਜੱਜ ਨੇ ਕੁਰਸੀ ਹਾਸਲ ਕੀਤੀ ਹੈ, ਤਾਂ ਜੇਤਲੀ ਸਾਹਿਬ ਸਿੱਧਾ ਕਹਿ ਰਹੇ ਆ ਕਿ ਕਿਤੇ ਨਾ ਕਿਤੇ ਫਿਰ ਉਸ ਜੱਜ ਬੰਨੀ ਉਹ ਕੁਰਸੀ ਤੇ ਬੈਠੇ ਜਿਹੜੇ ਰਿਟਾਇਰਮੈਂਟ ਤੋਂ ਪਹਿਲਾਂ ਦਿੱਤੇ ਫੈਸਲੇ ਆ, ਉਹ ਸਵਾਲਾਂ ਦੇ ਘੇਰੇ 'ਚ ਹੈ। ਉਹਨਾਂ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਹੁੰਦੇ ਸਨ ਨਿਤਿਨ ਗਡਕਰੀ। ਇਹਨਾਂ ਨੇ ਵੀ ਇਸ ਗੱਲ ਦੀ ਪ੍ਰੋੜਤਾ ਕੀਤੀ ਤੇ ਕਿਹਾ ਕਿ ਦੇਖੋ, 2 ਸਾਲ ਦਾ ਗੈਪ ਘੱਟੋ ਘੱਟ ਜਿਹੜਾ ਹੈ ਨਾ ਉਹ ਤੈਅ ਕਰ ਦੇਣਾ ਚਾਹੀਦਾ ਹੈ। ਇਸ ਤੇ ਸੁਪਰੀਮ ਕੋਰਟ ਦਾ ਫੈਸਲਾ ਵੀ ਉਦੋਂ ਆ ਚੁੱਕਾ ਸੀਗਾ, ਸ਼ਾਇਦ 2011 ਦੀ ਗੱਲ ਆ। ਉਹਦੇ ਵਿੱਚ ਵੀ ਸੁਪਰੀਮ ਕੋਰਟ ਨੇ ਕੁਝ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਸਾਫ਼ ਕੀਤੀਆਂ ਸੀਗੀਆਂ, ਯਾਨੀ ਇਹ ਜਿਹੜਾ ਚੱਲ ਰਿਹਾ ਸੀਗਾ ਚੱਲਣ, ਇਹਦੇ ਤੇ ਕਿਤੇ ਨਾ ਕਿਤੇ ਤਨਕੀਦ ਸੀਗੀ। ਖੈਰ, ਜੇ ਆਪਾਂ ਅੱਗੇ ਚੱਲੀਏ, 2012, 13 ਇਹਨਾਂ ਸਾਲਾਂ ਨੂੰ ਛੱਡ ਦਈਏ, ਜਦੋਂ ਨਰਿੰਦਰ ਮੋਦੀ ਇੱਕ ਤੂਫਾਨ ਬਣ ਕੇ ਆਉਂਦੇ ਨੇ ਭਾਰਤੀ ਰਾਜਨੀਤੀ 'ਚ, ਤਾਂ ਹੁੰਦਾ ਕੀ ਹੈ ਸਰ? ਹੁੰਦਾ ਕੀ ਹੈ? ਅਗਸਤ 14 ਦੇ ਵਿੱਚ ਜੋ ਸਦਾਸ਼ਿਵਮ ਸੀਗੇ CJI, ਇਹਨਾਂ ਨੂੰ ਰਿਟਾਇਰਮੈਂਟ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਕੇਰਲ ਦੇ ਗਵਰਨਰ ਲਾ ਦਿੰਦੀ ਹੈ। ਹੁਣ ਜੇਤਲੀ ਸਾਹਿਬ 12 ਦੇ ਵਿੱਚ ਕੀ ਕਹਿ ਰਹੇ ਆ, 13 ਦੇ ਵਿੱਚ ਕੀ ਕਹਿ ਰਹੇ ਆ? 14 ਚ ਜਦੋਂ ਇਹਨਾਂ ਦੀ ਸਰਕਾਰ ਬਣਦੀ ਹੈ ਤਾਂ ਜਿਹੜੇ ਮਿਸਟਰ ਸਦਾਸ਼ਿਵਮ ਹੈ, ਉਹਨਾਂ ਨੂੰ ਅਪੁਆਇੰਟ ਕੀਤਾ ਜਾਂਦਾ ਕੇਰਲ ਦਾ ਗਵਰਨਰ। ਮਤਲਬ ਕਿ ਕੁਝ ਹਫ਼ਤਿਆਂ ਬਾਅਦ ਹੀ ਉਹਨਾਂ ਦੀ ਨਿਯੁਕਤੀ ਸਮਝ ਲਓ ਕਿ ਹੋ ਗਈ ਸੀਗੀ। ਜੇਤਲੀ ਸਾਹਿਬ ਦਾ ਬਿਆਨ ਗਿਆ ਤੇਲ ਲੈਣ, ਸਾਫ਼ ਹੈ, ਸਪਸ਼ਟ ਹੈ। ਅੱਛਾ, ਇਹਦੇ 'ਚ ਇੱਕ ਹੋਰ ਵਿਵਾਦ ਸੀ ਕਿ ਗ੍ਰਾਹਮ ਸਟੇਨਸ ਤੇ ਉਹਦੇ ਬੱਚਿਆਂ ਨੂੰ ਸਾੜਨ ਵਾਲਾ ਜਿਹੜਾ ਦਾਰਾ ਸਿੰਘ ਸੀ, ਉਸ ਦੀ ਸਜ਼ਾ ਨੂੰ ਘੱਟ ਕੀਤਾ ਗਿਆ ਸੀਗਾ ਤੇ ਇਸ ਫੈਸਲੇ ਨੂੰ ਜੋੜਿਆ ਗਿਆ ਸੀਗਾ ਇਸ ਨਿਯੁਕਤੀ ਦੇ ਨਾਲ ਉਸ ਵੇਲੇ। ਔਰ ਖੈਰ, ਤੁਹਾਨੂੰ ਮੈਂ ਹੋਰ ਵੀ ਦੱਸ ਦੇਵਾਂ ਕਿ ਉਸ ਜੱਜਮੈਂਟ ਦੇ ਵਿੱਚ ਇੱਕ ਪੈਰਾ ਸੀ ਜਿਹਦੇ ਤੇ ਬਹੁਤ ਵੱਡਾ ਵਿਵਾਦ ਹੋਇਆ ਸੀ, ਜੋ ਸਦਾਸ਼ਿਵਮ ਜੀ ਵੱਲੋਂ ਇੱਕ ਟਿੱਪਣੀ ਕੀਤੀ ਗਈ ਸੀ। ਖੈਰ, ਹੋਰ ਵੀ ਮੈਂ ਦੱਸ ਸਕਦਾ, ਵੈਸੇ ਤੇ ਰੰਜਨ ਗੋਗੋਈ, ਉਹਨਾਂ ਦੀ ਵੀ ਗੱਲ ਕਰਾਂਗੇ। ਇਹਨਾਂ ਦੀ ਇੱਕ ਹੋਰ ਨਜ਼ੀਰ ਦੱਸਦਾ ਤੁਹਾਨੂੰ। ਬੇਨਜ਼ੀਰ ਨਜ਼ੀਰ ਬਤੌਰ ਸੁਪਰੀਮ ਕੋਰਟ ਜੱਜ ਰਿਟਾਇਰ ਹੁੰਦੇ ਆ 4 ਜਨਵਰੀ 2023 ਨੂੰ। 39 ਦਿਨ ਬਾਅਦ ਹੀ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਆਂਧਰ ਦਾ, ਯਾਨੀ ਆਂਧਰ ਪ੍ਰਦੇਸ਼ ਦਾ ਗਵਰਨਰ ਮੁਕੱਰਰ ਕਰ ਦਿੰਦੀ ਹੈ, ਨਿਯੁਕਤ ਕਰ ਦਿੰਦੀ ਹੈ। ਖੈਰ, ਇਹ ਨਜ਼ੀਰ ਨਜ਼ੀਰ ਸਾਹਿਬ ਦੀ ਵੀ ਭਾਰਤੀ ਜਨਤਾ ਪਾਰਟੀ ਨੇ ਪੈਦਾ ਕੀਤੀ ਤੇ 39 ਦਿਨ ਬਾਅਦ ਹੀ ਕੁਰਸੀ ਉਹਨਾਂ ਨੂੰ ਦਿੱਤੀ। ਦੇਖ ਲਓ ਹੁਣ ਕੀ ਕਹਿ ਰਹੇ ਆ ਜੇਤਲੀ ਸਾਹਿਬ, ਕੀ ਕਹਿ ਰਹੇ ਆ ਗਡਕਰੀ ਸਾਹਿਬ। ਜੇਤਲੀ ਸਾਹਿਬ ਚਲੇ ਗਏ, ਗਡਕਰੀ ਸਾਹਿਬ ਮੌਜੂਦ ਆ, ਸਭ ਕੁਝ ਕਿੱਦਾਂ ਹੁੰਦਾ। ਖੈਰ, ਇਹ ਇਤਿਹਾਸ ਹੈ। ਵੈਸੇ ਭਾਰਤ ਦੀ ਆਜ਼ਾਦੀ ਤੋਂ ਬਾਅਦ ਜਿਹੜੇ ਦੂਜੇ CJI ਸੀਗੇ, ਉਹਨਾਂ ਦਾ ਨਾਮ ਸੀ ਪਤੰਜਲੀ ਸ਼ਾਸਤਰੀ। ਉਹ ਚੇਨਈ ਤੋਂ ਤਾਲੁਕ ਰੱਖਦੇ ਸੀਗੇ। ਤਾਂ ਜਦੋਂ ਉਹਨਾਂ ਦੀ ਰਿਟਾਇਰਮੈਂਟ ਹੋਈ ਤਾਂ ਉਹ ਮਦਰਾਸ ਸੰਵਿਧਾਨ ਸਭਾ ਦੇ ਮੈਂਬਰ ਬਣ ਗਏ, ਜਿਹਨੂੰ ਅੱਜ ਦੀ ਭਾਸ਼ਾ ਦੇ ਵਿੱਚ ਤੁਸੀਂ ਕਹਿ ਸਕਦੇ ਆ ਵਿਧਾਇਕ। 58 ਤੋਂ 62 ਤੱਕ ਉਹ ਰਹੇ ਸੀਗੇ। ਯਾਨੀ ਇਹ ਪਿਰਤ ਬਹੁਤ ਬਹੁਤ ਪਹਿਲਾਂ ਹੀ ਸਟਾਰਟ ਹੋ ਚੁੱਕੀ ਸੀਗੀ। ਕੁਝ ਮਿਸਾਲਾਂ ਤੁਹਾਨੂੰ ਹੋਰ ਦੇ ਦਿੰਨਾ। ਜਸਟਿਸ ਐਸ ਫਜ਼ਲ ਅਲੀ 18 ਸਤੰਬਰ 1951 ਨੂੰ ਰਿਟਾਇਰ ਹੋਏ ਤੇ 7 ਜੂਨ 52 ਨੂੰ ਓਡੀਸ਼ਾ ਦੇ ਉਹ ਰਾਜਪਾਲ ਬਣਾ ਦਿੱਤੇ ਗਏ ਸੀਗੇ। ਜਸਟਿਸ ਫਾਤਮਾ ਬੀਵੀ 29 ਅਪ੍ਰੈਲ 92 ਨੂੰ ਸੁਪਰੀਮ ਕੋਰਟ ਤੋਂ ਰਿਟਾਇਰ ਹੁੰਦੇ ਆ, 97 ਦੇ ਵਿੱਚ ਇਹਨਾਂ ਨੂੰ ਵੀ ਤਾਮਿਲਨਾਡੂ ਦਾ ਰਾਜਪਾਲ ਬਣਾਇਆ ਗਿਆ ਸੀ। ਰੰਜਨ ਗੋਗੋਈ, ਇਹ ਨਾਮ ਤੇ ਗੁੱਝਾ ਕਿਸੇ ਤੋਂ ਹੋਏਗਾ ਹੀ ਨਹੀਂ। ਐਸਾ ਮਾਮਲਾ ਜਿਹਦੇ ਵਿੱਚ ਇੱਕ ਔਰਤ ਨੇ ਇਹਨਾਂ ਤੇ ਦੋਸ਼ ਲਾਏ, ਇਹ ਆਪ ਹੀ ਉੱਥੇ ਬੈਠ ਗਏ, ਆਪ ਹੀ ਫੈਸਲਾ ਦੇ ਦਿੱਤਾ। ਫਿਰ ਇਹਨਾਂ ਦੇ ਦਿੱਤੇ ਹੋਏ ਫੈਸਲੇ ਤੁਹਾਨੂੰ ਪਤਾ ਹੀ ਆ ਕਿੰਨੇ ਤਗੜੇ ਫੈਸਲੇ ਸੀਗੇ, ਕਿੰਨੇ ਤਗੜੇ, ਚਾਹੇ ਉਹ ਰਫੈਲ ਦਾ ਹੋਵੇ, ਅਯੁੱਧਿਆ ਦਾ ਹੋਵੇ, ਅਲੋਕ ਵਰਮਾ ਦਾ CBI ਵਾਲਾ ਹੋਵੇ, ਸਾਰਿਆਂ ਤੇ ਫੈਸਲੇ ਮੋਦੀ ਸਰਕਾਰ ਦੇ ਹੱਕ 'ਚ ਗਏ ਤੇ ਅਖੀਰ ਇਹਨਾਂ ਨੂੰ ਵੀ ਇਹਨਾਂ ਦਾ ਹੱਕ ਮਿਲ ਗਿਆ, ਰਾਜ ਸਭਾ ਦੇ ਮੈਂਬਰ ਬਣ ਗਏ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਹੋਰ ਦੱਸ ਦੇਵਾਂ, ਅਕਸਰ ਤੁਸੀਂ ਸਿੱਖ ਕਤਲੇਆਮ 'ਚ ਇੱਕ ਨਾਮ ਸੁਣਿਆ ਹੋਵੇਗਾ, ਰੰਗਨਾਥ ਮਿਸ਼ਰਾ, ਇਹ ਕਮਿਸ਼ਨ ਸੀਗਾ। ਦਰਅਸਲ ਕੀ ਹੈ, ਇਹਨਾਂ ਨੂੰ ਵੀ 1998 ਤੋਂ ਲੈ ਕੇ 2004 ਤੱਕ ਰਾਜ ਸਭਾ ਮੈਂਬਰੀ ਭੋਗਣ ਦਾ ਮੌਕਾ ਮਿਲਿਆ ਸੀਗਾ। ਕਾਂਗਰਸ ਨੇ ਇਹਨਾਂ ਨੂੰ ਇਹ ਸਬੱਬ ਬਖਸ਼ਿਆ ਸੀਗਾ। ਤੇ ਵੈਸੇ ਜੇ ਤੁਸੀਂ ਦੇਖੋਗੇ, ਰੰਗਨਾਥ ਮਿਸ਼ਰਾ ਦੇ ਪਿਤਾ ਵੀ ਓਡੀਸ਼ਾ ਦੇ ਵਿੱਚ ਇੱਕ ਪੋਲਿਟਿਕਸ ਕਰਨ ਵਾਲੇ ਬਹੁਤ ਤਗੜਾ ਨਾਮ ਰੱਖਣ ਵਾਲੇ ਬੰਦੇ ਸਨ, ਜਿਹੜੇ ਕਿ ਮੰਤਰੀ ਤੱਕ ਵੀ ਬਣੇ ਸੀ। ਤਾਂ ਤੁਸੀਂ ਹਿਸਾਬ ਲਾ ਲਓ ਕਿ ਸਿੱਖ ਕਤਲੇਆਮ ਦੇ ਕਮਿਸ਼ਨ ਦੇ ਜਿਹੜੇ ਰੰਗਨਾਥ ਮਿਸ਼ਰ ਜੀ ਹੈ, ਉਹਨਾਂ ਦਾ ਬੈਕਗ੍ਰਾਉਂਡ ਵੀ ਕਾਂਗਰਸੀ ਸੀ ਤੇ ਉਹਨਾਂ ਦਾ ਪਰਿਵਾਰਕ ਪਿਛੋਕੜ ਵੀ ਸਿਆਸੀ ਸੀ। ਹਾਲਾਂਕਿ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇਵਾਂ ਕਿ ਜਿਹੜੇ ਬਾਅਦ ਦੇ ਵਿੱਚ ਦੀਪਕ ਮਿਸ਼ਰਾ ਜੀ CJI ਬਣੇ ਆ, ਇਹ ਉਹਨਾਂ ਦੇ ਪਰਿਵਾਰ ਚੋਂ ਹੀ ਸੀਗੇ। ਖੈਰ, ਇੱਕ ਐਸਾ ਵੀ ਜੱਜ ਹੋਇਆ ਜਿਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਤਿਲਾਂਜਲੀ ਦਿੱਤੀ ਸੀ, ਠੁਕਰਾ ਦਿੱਤਾ। ਬਿਹਾਰ ਦੇ BP Sinha chief justice ਬਣੇ ਸੀਗੇ 1959 ਦੇ ਵਿੱਚ। 64 ਦੇ ਵਿੱਚ ਜਦੋਂ ਇਹ ਸਭ ਕੁਝ ਭੋਗ ਕੇ ਮਾਣ ਕੇ ਪਾਸੇ ਹੋ ਗਏ ਤੇ ਰਿਟਾਇਰਮੈਂਟ ਤੋਂ ਬਾਅਦ ਇਹਨਾਂ ਨੇ ਅਧਿਆਤਮਿਕਤਾ ਚੁਣੀ ਸੀਗੀ, ਮਤਲਬ ਕਿ ਸਭ ਕੁਝ ਛੱਡ ਕੇ ਅਧਿਆਤਮਿਕਤਾ, ਧਾਰਮਿਕਤਾ, ਇਸ ਪੱਥ ਨੂੰ ਚੁਣਿਆ ਸੀ। ਕਿੰਨਾ ਵਧੀਆ ਹੋਇਆ, ਕਿੰਨਾ ਵਧੀਆ ਹੋਇਆ। ਵੈਸੇ ਉੱਦਾਂ ਤੁਹਾਨੂੰ ਮਿਸਾਲਾਂ ਹੋਰ ਵੀ ਦੇ ਸਕਦਾ ਮੈਂ ਇੱਥੇ। ਤੇ ਇੱਕ ਐਸਾ ਜੱਜ ਸੀਗਾ ਜਿਸ ਨੇ ਰਾਸ਼ਟਰਪਤੀ ਦਾ ਇਲੈਕਸ਼ਨ ਲੜ ਲਿਆ ਸੀਗਾ ਸਾਹਿਬ। ਬਿਲਕੁਲ ਜੀ, ਸੁੱਬਾ ਰਾਵ ਵਰਸ਼, ਸਾਲ 1966, ਦੇਸ਼ ਦੇ ਇਹ ਬਣਦੇ ਆ ਜੀ CJI। ਤੇ ਉਸ ਤੋਂ ਕਰੀਬ 10 ਮਹੀਨੇ ਬਾਅਦ ਵਿਰੋਧੀ ਦਲਾਂ ਨੇ ਜਦੋਂ ਉਹਨਾਂ ਨੂੰ ਰਾਸ਼ਟਰਪਤੀ ਅਹੁਦੇ ਦਾ ਉਮੀਦਵਾਰ ਬਣਾ ਦਿੱਤਾ, ਤਾਂ ਇਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਉਹ ਇਲੈਕਸ਼ਨ ਲੜਿਆ ਸੀ। ਹਾਲਾਂਕਿ ਜ਼ਾਕਿਰ ਹੁਸੈਨ ਤੋਂ ਇਹ ਹਾਰ ਗਏ ਸਨ। ਉਦੋਂ ਕਾਂਗਰਸ ਦੀ ਟਸਲਬਾਜ਼ੀ ਚੱਲ ਰਹੀ ਸੀਗੀ। ਜਿਹੜੇ ਲੋਕ ਰਾਜਨੀਤੀ ਦੇ ਇਤਿਹਾਸ ਦੇ ਜਾਣੂ ਆ, ਉਹਨਾਂ ਨੂੰ ਇਹ ਚੀਜ਼ਾਂ ਯਾਦ ਹੋਣਗੀਆਂ। ਅੱਛਾ, ਇੱਕ ਐਸੇ ਵੀ ਸਨ ਜਿਹੜੇ ਬਣ ਗਏ, ਹਦਾਇਤੁੱਲਾ ਉਪ ਰਾਸ਼ਟਰਪਤੀ ਬਣ ਗਏ ਸਨ, 68 ਤੋਂ 70 ਤੱਕ ਸੁਪਰੀਮ ਕੋਰਟ ਦੇ CJI ਰਹੇ, ਪਰ ਬਾਅਦ ਦੇ ਵਿੱਚ ਇਹ ਉਪ ਰਾਸ਼ਟਰਪਤੀ ਬਣ ਗਏ ਸੀਗੇ। ਇਹ ਐਕਟਿੰਗ ਰਾਸ਼ਟਰਪਤੀ ਵੀ ਰਹੇ ਆ। ਖੈਰ, ਮੈਂ ਤੁਹਾਨੂੰ ਬਹੁਤ ਸਾਰੀਆਂ ਮਿਸਾਲਾਂ ਚੀਫ ਜਸਟਿਸ ਆਫ ਇੰਡੀਆ ਰਹਿ ਚੁੱਕਿਆਂ ਦੀਆਂ ਦਿੱਤੀਆਂ। ਦੂਜੇ ਜੱਜਾਂ ਦੀਆਂ ਤੇ ਛੱਡ ਹੀ ਦਿਓ ਸਾਹਿਬ, ਦੂਜੇ ਜੱਜ ਤੇ ਇੰਨੇ ਆ ਇਸ ਫਹਿਰਿਸਤ ਦੇ ਵਿੱਚ, ਮਤਲਬ ਜਿਹੜੇ ਜਸਟਿਸ ਹੁੰਦੇ ਆ, ਕਿ ਭਾਈ ਆਪਣੀ ਪੂਰੀ ਵੀਡੀਓ ਸਾਰੀ ਨਾਵਾਂ ਤੇ ਬਣ ਜਾਊਗੀ। ਹੁਣ ਕਾਨੂੰਨ ਕੀ ਕਹਿੰਦਾ ਹੈ? ਮੈਂ ਥੋੜ੍ਹਾ ਜਿਹਾ ਤੁਹਾਨੂੰ ਕਾਨੂੰਨ ਤੋਂ ਜਾਣੂ ਕਰਵਾ ਦੇਵਾਂ। ਦੇਖੋ, ਇਹਦੇ ਵਿੱਚ ਜਿਹੜਾ ਆਰਟੀਕਲ 124 ਉਪਬੰਧ 7, ਉਹਦੇ ਵਿੱਚ ਇੱਕੋ ਚੀਜ਼ ਦਾ ਪ੍ਰਬੰਧ ਹੈ ਕਿ ਬਈ ਜਿਹੜੇ ਇਸ ਤਰ੍ਹਾਂ ਦੇ ਜੱਜ ਹੁੰਦੇ ਆ ਹਾਈ ਕੋਰਟ, ਸੁਪਰੀਮ ਕੋਰਟ ਦੇ, ਉਹ ਵਕਾਲਤ ਨਹੀਂ ਕਰ ਸਕਦੇ, ਜਸਟ ਵਕਾਲਤ ਨਹੀਂ ਕਰ ਸਕਦੇ, ਬਾਕੀ ਸਭ ਕੁਝ ਕਰ ਸਕਦੇ ਆ। ਤੇ ਇਹਦਾ ਮਤਲਬ ਇਹ ਆ ਕਿ ਜੱਜ ਦੇ ਵਿਵੇਕ ਤੇ ਇਸ ਸੰਵਿਧਾਨ ਨੇ ਛੱਡ ਦਿੱਤਾ ਹੈ ਕਿ ਭਾਈ ਜਿੱਧਰ ਮਰਜ਼ੀ ਜਾਓ, ਰਾਜਨੀਤੀ ਕਰਨੀ ਆ ਰਾਜਨੀਤੀ ਕਰ ਲਓ, ਕਿਸੇ ਕਮਿਸ਼ਨ ਦੇ ਵਿੱਚ ਬੈਠਣਾ ਜਾ ਕੇ ਚੇਅਰਮੈਨ ਲੱਗ ਜਾਓ, ਜਾਂ ਜੇ ਅਧਿਆਤਮ ਦੀ ਦੁਨੀਆ ਦੇ ਵਿੱਚ ਪ੍ਰਵੇਸ਼ ਕਰਨਾ ਤੇ ਉਧਰ ਵੀ ਰਸਤਾ ਤੁਹਾਡਾ ਮੁਬਾਰਕ ਹੈ ਤੁਹਾਨੂੰ। ਖੈਰ, ਹੁਣ ਗੱਲ ਸ਼ੁਰੂ ਹੋਈ ਸੀਗੀ ਪੰਜਾਬ ਦੀ ਰਾਜਨੀਤੀ ਦੇ ਚੌਕਲੇਟੀ ਬੁਆਏ raghavchadha ਤੋਂ। ਰਾਘਵ ਚੱਢਾ ਜੀ ਨੇ ਕੀ ਕਿਹਾ ਸੀ ਕਿ ਭਾਈ ਇਹ ਬੰਦ ਹੋਣਾ ਚਾਹੀਦਾ ਚਲਨ, ਇਹਦੇ ਲਈ ਸਰਕਾਰ ਕੀ ਕਰ ਰਹੀ ਹੈ? ਕਾਨੂੰਨ ਮੰਤਰੀ ਨੇ ਜਵਾਬ ਦਿੱਤਾ। ਸਰ, ਇੱਕ ਕਹਾਣੀ ਦੱਸਾਂ ਕਿ ਰਾਘਵ ਚੱਢਾ ਦੀ ਸਰਕਾਰ ਨੇ ਆ ਪਿਛਲੇ ਦਿਨੀ ਜੋ ਇੱਕ ਅਪਾਇੰਟਮੈਂਟ ਕੀਤੀ ਹੈ, ਉਹ ਬਿਲਕੁਲ ਇਹਨਾਂ ਦੇ ਕਹਿ ਲਓ ਕਿ ਜੋ ਸਿਧਾਂਤਕ ਪੈਂਤੜੇ ਨੇ ਉਹਨਾਂ ਤੋਂ ਅਲੱਗ ਹੈ, ਬਿਲਕੁਲ ਜੁਦਾ ਹੈ। ਹੁਣ ਮੈਂ ਤੁਹਾਨੂੰ ਛੋਟੀ ਜਿਹੀ ਇੱਕ ਇਹਦੀ ਮਿਸਾਲ ਦੇ ਦੇਣਾ ਸਾਹਿਬ। ਜਸਟਿਸ ਸੁਰੇਸ਼ਵਰ ਠਾਕੁਰ ਜੀ ਇਹ ਰਿਟਾਇਰ ਹੁੰਦੇ ਨੇ, ਠੀਕ ਹੈ ਜੀ। ਰਿਟਾਇਰਮੈਂਟ ਡੇਟ ਇਹਨਾਂ ਦੀ ਆ ਮਈ 16 2025, 16 ਮਈ ਨੂੰ ਇਹ ਰਿਟਾਇਰ ਹੁੰਦੇ ਆ ਤੇ 16 ਮਈ ਦੀ ਰਿਟਾਇਰਮੈਂਟ ਤੋਂ 2 ਹਫ਼ਤਿਆਂ ਬਾਅਦ ਇਹਨਾਂ ਨੂੰ NRI commission ਦਾ ਚੇਅਰਮੈਨ ਲਾ ਦਿੱਤਾ ਜਾਂਦਾ ਹੈ। ਹੁਣ ਰਾਘਵ ਚੱਢਾ ਜੀ ਨੇ ਕੀ ਕਿਹਾ, ਆਪਾਂ ਫਿਰ ਥੋੜ੍ਹਾ ਜਿਹਾ ਉਹਨਾਂ ਦੇ ਬਿਆਨ ਨੂੰ ਕੋਟ ਕਰ ਲਈਏ। ਰਾਘਵ ਚੱਢਾ ਜੀ ਕਹਿੰਦੇ ਸਨ ਨਾ ਕਿ ਭਾਈ ਦੇਖੋ, ਇਹ ਹਿੱਤਾਂ ਦੇ ਟਕਰਾਓ ਦਾ ਸਵਾਲ ਆ, ਇੱਥੇ ਸਵਾਲ ਪੈਦਾ ਹੁੰਦਾ ਹੈ। ਹੁਣ ਮੈਂ ਹੋਰ ਕੇਸਾਂ ਤੇ ਨਹੀਂ ਜਾਊਂਗਾ ਕਿਉਂਕਿ ਵੀਡੀਓ ਲੰਬੀ ਨਾ ਕਰ ਦਿਆਂ, ਸੁਰੇਸ਼ਵਰ ਠਾਕੁਰ ਜੀ ਦੇ ਇੱਕ ਕੇਸ ਤੇ ਜਾਣਾ। ਹਿੱਤਾਂ ਦਾ ਟਕਰਾਓ ਪੈਦਾ ਕਿਹਨਾਂ ਨੇ ਕੀਤਾ ਹੈ, ਸਵਾਲ ਕਿਹਨਾਂ ਨੇ ਚੁੱਕਿਆ? ਰਾਘਵ ਚੱਢਾ ਜੀ ਨੇ। ਦੇਖੋ, ਤੁਹਾਨੂੰ ਯਾਦ ਆ ਪੰਚਾਇਤੀ ਚੋਣਾਂ ਹੋਈਆਂ ਪਿਛਲੇ ਸਾਲ, ਬੜਾ ਰੌਲਾ ਪੈ ਗਿਆ ਸਾਹਿਬ। ਜਿਵੇਂ ਹੀ ਉਹ ਸਕਰੂਟਨੀ ਹੋਈ, ਕਾਗਜ਼ ਰੱਦ ਹੋਏ, ਲੋਕਾਂ 'ਚ ਹਾਹਾਕਾਰ ਮਚ ਗਈ, ਲੋਕਾਂ ਦੀਆਂ ਪਟੀਸ਼ਨਾਂ ਦਾ ਹੜ੍ਹ ਆ ਗਿਆ ਹਾਈ ਕੋਰਟ 'ਚ ਸਰ, ਹੜ੍ਹ ਆ ਗਿਆ।
ਉਦੋਂ ਛੁੱਟੀਆਂ ਸਨ ਸ਼ਾਇਦ, ਤੇ ਉਹ ਡੀਬੀ ਬੈਂਚ ਹੁੰਦਾ ਜਿਹੜਾ, ਉਹ ਬੈਠਦਾ ਸੀਗਾ। ਇੱਕ ਜੱਜ ਸਾਹਿਬ ਬੈਠੇ ਸਨ, ਮੌਦਗਿਲ ਸ਼ਾਇਦ ਸੀ ਉਹਨਾਂ ਦਾ ਨਾਮ, ਜੇ ਮੈਨੂੰ ਨਹੀਂ ਭੁੱਲਦਾ ਵਿਸਰਦਾ। ਤਾਂ ਉਹਨਾਂ ਨੇ ਸਟੇ ਕਰ ਦਿੱਤੇ ਸਨ। ਇਸ ਤਰ੍ਹਾਂ ਮਤਲਬ ਕਿ ਸੁਣਵਾਈਆਂ ਹੋਈਆਂ, ਧੜਾ ਧੜ ਸੁਣਵਾਈਆਂ ਹੋਈਆਂ। ਤੇ ਕੁਝ ਮਤਲਬ ਜਿਹੜੀਆਂ ਥੋਕ ਚ ਪਟੀਸ਼ਨਾਂ ਸੀ, ਉਹਨਾਂ ਦੀ ਸੁਣਵਾਈ ਮੁਕੱਰਰ ਕੀਤੀ ਜਾਂਦੀ ਹੈ 16 ਅਕਤੂਬਰ ਨੂੰ। 16 ਅਕਤੂਬਰ ਨੂੰ, ਵੋਟਾਂ ਪੈਣੀਆਂ ਸੀ 15 ਅਕਤੂਬਰ ਨੂੰ। ਪਰ ਇਸ ਦਰਮਿਆਨ ਅਗਲੇ ਦਿਨ ਜਦੋਂ ਡੀਬੀ ਬੈਂਚ ਬਦਲਦਾ ਹੈ ਸਰ, ਤਾਂ ਆ ਜਾਂਦੇ ਨੇ ਇਹ ਠਾਕੁਰ ਸਾਹਿਬ, ਜਿਨ੍ਹਾਂ ਨੂੰ ਇਹਨਾਂ ਨੇ ਐਨਆਰਆਈ ਕਮਿਸ਼ਨ ਦਾ ਚੇਅਰਮੈਨ ਲਾ ਦਿੱਤਾ ਹੈ। ਹੁਣ ਦੇਖੋ, ਇਹਨਾਂ ਨੇ ਉਹ ਜਿਹੜੇ 16 ਦੇ ਕੇਸ ਸੀਗੇ, ਦੇਖੋ ਕੀ ਹੁੰਦਾ ਹੈ, ਕਿਵੇਂ ਆਪਾਂ ਸਮਝਦੇ ਆ ਨਾ ਇਹਨਾਂ ਚੀਜ਼ਾਂ ਨੂੰ ਕਿ ਬਈ ਪੋਸਟਪੋਨ ਹੋ ਗਿਆ ਜੀ। ਇੱਕ ਹੁੰਦਾ ਜਿਵੇਂ ਕਾਨੂੰਨੀ ਭਾਸ਼ਾ 'ਚ ਕਹਿ ਲਓ ਕਿ ਪ੍ਰੀਪੋਨਮੈਂਟ। ਹੁਣ ਇਹਦੇ ਵਿੱਚ ਕੀ ਆ? ਪੋਸਟਪੋਨਮੈਂਟ ਤਾਂ ਸਮਝ ਆ ਗਈ, ਪ੍ਰੀਪੋਨਮੈਂਟ ਮਤਲਬ ਕਿ 16 ਤਰੀਕ ਨੂੰ ਜਿਹੜੀਆਂ ਪਟੀਸ਼ਨਾਂ ਸੁਣੀਆਂ ਜਾਣੀਆਂ ਨੇ, ਜੇ ਉਹਨਾਂ ਨੂੰ 15 ਚ ਲਿਆਉਣਾ ਹੋਵੇ ਜਾਂ 14 ਚ ਲਿਆਉਣਾ ਹੋਵੇ, ਤਾਂ ਉਸ ਵਾਸਤੇ ਕਾਨੂੰਨ ਦੀ ਇੱਕ ਪ੍ਰਕਿਰਿਆ ਹੈ ਕਿ ਸੰਬੰਧਿਤ ਧਿਰਾਂ ਨੂੰ ਨੋਟਿਸ ਕੀਤਾ ਜਾਂਦਾ ਹੈ, ਸੰਬੰਧਿਤ ਧਿਰਾਂ ਦਾ ਕੰਸੈਂਟ ਲਿਆ ਜਾਂਦਾ ਹੈ ਕਿ ਭਾਈ ਬਹੁਤ ਜ਼ਰੂਰੀ ਹੈ ਸੁਣਵਾਈ ਪਹਿਲਾਂ ਹੋਣੀ, ਅਗੇਤੀ ਹੋਣੀ। ਪਰ ਇੱਥੇ ਕੀ ਹੋਇਆ ਸਰ? ਕਮਾਲ ਹੋ ਗਿਆ, ਕਮਾਲ ਹੋ ਗਿਆ। ਇਹ ਜਿਹੜੇ ਠਾਕੁਰ ਸਾਹਿਬ ਆ, ਇਹ ਏਜੀ ਨੂੰ ਕਹਿੰਦੇ ਨੇ, ਜਿਹੜੇ ਪੰਜਾਬ ਸਰਕਾਰ ਦੇ ਏਜੀ ਆ ਸਰਵੇਸ਼ਵਰ ਠਾਕੁਰ ਜੀ, ਉਹਨਾਂ ਨੂੰ ਕਹਿੰਦੇ ਆ ਵਰਬਲੀ ਕਿ ਤੁਸੀਂ ਇਦਾਂ ਕਰੋ ਕਿ ਭਾਈ ਐਪਲੀਕੇਸ਼ਨ ਦਿਓ। ਐਪਲੀਕੇਸ਼ਨ ਦਿਓ ਕਾਹਦੀ? ਪ੍ਰੀਪੋਨਮੈਂਟ ਦੀ, ਕਿ ਸੁਣਵਾਈ ਪਹਿਲਾਂ ਕੀਤੀ ਜਾਵੇ। ਏਜੀ ਸਾਹਿਬ ਇੱਕ ਅਰਜ਼ੀ ਦਿੰਦੇ ਆ, ਤਾਂ ਇਹ ਜਿਹੜੇ ਉਹ ਕੇਸ ਸੀ ਕਿ 16 ਤੇ ਲੱਗੇ, ਚੱਕ ਕੇ ਸੁਣਦੇ ਆ ਤੇ ਫਿਰ ਪੰਜਾਬ ਸਰਕਾਰ ਦੇ ਹੱਕ 'ਚ ਬਹੁਤ ਵੱਡੀ ਰਾਹਤ ਦੇ ਦਿੰਦੇ ਆ, ਬਹੁਤ ਵੱਡਾ ਫੈਸਲਾ ਦੇ ਦਿੰਦੇ ਆ ਸਾਹਿਬ। ਨਹੀਂ ਤਾਂ ਪੰਜਾਬ ਸਰਕਾਰ ਸ਼ਾਇਦ ਉਸ ਦਿਨ ਇੱਕ ਐਸੇ ਸੰਕਟ 'ਚ ਫਸ ਜਾਂਦੀ ਸਾਹਿਬ, ਐਸੇ ਸੰਕਟ 'ਚ ਫਸ ਜਾਂਦੀ ਕਿ ਇਸ ਸਰਕਾਰ ਦੇ ਕੁੱਤੇ ਫੇਲ ਹੋ ਸਕਦੇ ਸੀਗੇ। ਅੱਛਾ, ਫਿਰ ਮਾਮਲਾ ਗਿਆ ਸੁਪਰੀਮ ਕੋਰਟ। ਸੁਪਰੀਮ ਕੋਰਟ ਗਿਆ ਮਾਮਲਾ, ਤਾਂ ਹੈਰਾਨਗੀ ਦੀ ਗੱਲ ਇਹ ਸੀਗੀ ਕਿ ਇਹ ਕਹਿ ਦਿੱਤਾ ਗਿਆ ਸੀਗਾ ਫੈਸਲੇ 'ਚ ਕਿ ਇਲੈਕਸ਼ਨ ਪਟੀਸ਼ਨ ਪਾਓ। ਮੱਥੇ ਤੇ ਹੱਥ ਮਾਰਨ ਵਾਲੀ ਗੱਲ ਹੈ, ਜਿਹੜੇ ਕਾਨੂੰਨ ਜਾਣਦੇ ਆ, ਮਾਹਰ ਆ, ਕਿ ਇਲੈਕਸ਼ਨ ਪਟੀਸ਼ਨ ਇਲੈਕਸ਼ਨ ਤੋਂ ਬਾਅਦ ਪੈਂਦੀ ਹੁੰਦੀ ਹੈ, ਇਲੈਕਸ਼ਨ ਚੱਲਣ ਦੇ ਦੌਰਾਨ ਨਹੀਂ, ਕਾਗਜ਼ ਰੱਦ ਹੋਣ ਦੇ ਦੌਰਾਨ ਨਹੀਂ। ਤਾਂ ਜਦੋਂ ਸੁਪਰੀਮ ਕੋਰਟ ਦੇ ਵਿੱਚ ਇਹ ਸੁਣਵਾਈ ਹੋਈ ਸਾਹਿਬ, 15 ਨੂੰ ਸੁਣਵਾਈ ਹੋਈ ਸੀ ਸ਼ਾਇਦ, ਕਿਉਂਕਿ ਇਹ ਸਾਰੀਆਂ ਚੀਜ਼ਾਂ ਯਾਦ ਨੇ, ਕੁਝ ਜਿਹੜੇ ਕਾਨੂੰਨੀ ਮਾਹਰ ਸੱਜਣ ਨੇ ਸਾਡੇ, ਉਹ ਦੱਸ ਦਿੰਦੇ ਆ ਇਹਨਾਂ ਚੀਜ਼ਾਂ ਨੂੰ ਕਿ ਉੱਥੇ ਕੀ ਹੁੰਦਾ ਹੈ, ਇੱਥੇ ਕੀ ਹੁੰਦਾ ਹੈ।
ਬਹਰਹਾਲ, ਸੁਪਰੀਮ ਕੋਰਟ ਨੇ ਜਦੋਂ ਇਸ ਫੈਸਲੇ ਨੂੰ ਦੇਖਿਆ, ਖੁਦ ਮੱਥੇ ਤੇ ਹੱਥ ਮਾਰਿਆ ਸੁਪਰੀਮ ਕੋਰਟ ਨੇ, ਕਿਹਾ ਕਿ ਹੈਰਾਨਗੀ ਜਤਾਈ ਗਈ ਕਿ ਕੋਈ ਜੱਜ ਇਸ ਤਰ੍ਹਾਂ ਦਾ ਵੀ ਫੈਸਲਾ ਕਰ ਸਕਦਾ ਹੈ ਸਾਹਿਬ। ਪਰ ਕਿਉਂਕਿ ਦੇਖੋ, ਕਾਨੂੰਨ ਤਿੰਨ ਤਰ੍ਹਾਂ ਨਾਲ ਹੁੰਦੇ ਆ ਨਾ, ਜਿਵੇਂ ਪੰਚਾਇਤ, ਵਿਧਾਨ ਸਭਾ, ਲੋਕ ਸਭਾ ਬਣਾਉਂਦੀ ਹੈ, ਜਾਂ ਕਸਟਮ ਹੋ ਗਿਆ, ਠੀਕ ਹੈ ਨਾ ਜੀ, ਜਾਂ ਪ੍ਰੈਸੀਡੈਂਟ, ਇਹ ਚੀਜ਼ਾਂ ਹੁੰਦੀਆਂ। ਜਿਸ ਵੇਲੇ ਉਹਨਾਂ ਨੇ ਇਸ ਮਾਮਲੇ ਨੂੰ ਸੁਣਿਆ ਸੁਪਰੀਮ ਕੋਰਟ ਨੇ, ਉਹਨਾਂ ਕਿਹਾ ਕਿ ਅਸੀਂ ਕੋਈ ਇਹਦੇ ਵਿੱਚ ਹੁਣ ਰਵਾਇਤ ਨਹੀਂ ਪਾ ਸਕਦੇ। ਸਾਡੀ ਮਜਬੂਰੀ ਇਹ ਬਣ ਗਈ ਆ ਕਿ ਜੇ ਅਸੀਂ ਇਸ ਇਲੈਕਸ਼ਨ ਨੂੰ ਰੋਕਦੇ ਆ, ਕਿਉਂਕਿ ਵੋਟਾਂ ਤੇ ਪੈਣੀਆਂ ਨੇ, ਵੋਟਾਂ ਤੇ ਚੱਲ ਰਹੀਆਂ ਨੇ, ਤੇ ਜੇ ਇਦਾਂ ਹੋ ਗਿਆ, ਅਸੀਂ ਚੱਲਦੀ ਪੋਲਿੰਗ ਨੂੰ ਰੋਕ ਦਿੰਨੇ ਆ, ਤਾਂ ਕੱਲ ਨੂੰ ਕਿਸੇ ਵਿਧਾਨ ਸਭਾ ਦਾ, ਕਿਸੇ ਲੋਕ ਸਭਾ ਦਾ ਜਦੋਂ ਇਲੈਕਸ਼ਨ ਹੋਏਗਾ, ਤਾਂ ਤਤਕਾਲ ਕੋਈ ਆ ਕੇ ਉਸ ਪ੍ਰੋਸੈਸ ਤੇ ਬ੍ਰੇਕ ਲਵਾ ਸਕਦਾ ਹੈ। ਯਾਨੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਮਿਸਾਲੀ ਹੁੰਦੀ ਹੈ, ਇੱਕ ਕਹਿ ਲਓ ਕਿ ਵਿਧਾਨ ਪਾਲਿਕਾ, ਇੱਕ ਪ੍ਰੈਸੀਡੈਂਟ, ਜਿਸ ਚੀਜ਼ ਨੂੰ ਫੋਲੋ ਕੀਤਾ ਜਾਂਦਾ ਹੈ, ਇਹ ਚੀਜ਼ਾਂ ਹੁੰਦੀਆਂ ਸਿਧਾਂਤਕ ਤੌਰ ਤੇ। ਆਪਾਂ ਇਹਨਾਂ ਨੂੰ ਛੱਡ ਵੀ ਦਈਏ ਤਾਂ ਤੁਸੀਂ ਸੋਚ ਕੇ ਦੇਖੋ ਕਿ ਜਿਹੜੇ ਬੰਦੇ ਜਾ ਕੇ ਸਦਨ ਦੇ ਵਿੱਚ ਹਿੱਤਾਂ ਦੇ ਟਕਰਾਓ ਦਾ ਸਵਾਲ ਪੈਦਾ ਕਰਦੇ ਆ, ਅੱਜ ਉਹਨਾਂ ਤੇ ਕਿੱਡਾ ਵੱਡਾ ਸਵਾਲ ਪੈਦਾ ਹੋ ਗਿਆ ਕਿ ਜਿਸ ਜੱਜ ਨੇ ਖੜੇ ਪੈਰ ਪੰਜਾਬ ਸਰਕਾਰ ਨੂੰ ਐਸੀ ਰਾਹਤ ਦਿੱਤੀ ਜਿਸ ਤੇ ਸੁਪਰੀਮ ਕੋਰਟ ਨੇ ਵੀ ਹੈਰਾਨਗੀ ਜਤਾਈ, ਉਸੇ ਜੱਜ ਨੂੰ ਤੁਸੀਂ ਵਿਦਇਨ 2 ਵੀਕ ਇੱਕ ਐਡੀ ਵੱਡੀ ਨਿਯੁਕਤੀ ਦਿੰਦੇ ਹੋ। ਹੁਣ ਤੁਹਾਡੇ ਤੇ ਕਿਹੜਾ ਸਵਾਲ ਕਰੀਏ? ਖੈਰ, ਸਾਡਾ ਕੰਮ ਹੈ ਸਵਾਲ ਦੇਣਾ, ਸਾਡਾ ਕੰਮ ਹੈ ਸਵਾਲ ਕਰਨਾ, ਲੀਡਰਾਂ ਦਾ ਕੰਮ ਹੈ ਜਵਾਬ ਦੇਣਾ ਜਾਂ ਜਵਾਬ ਦੇਣ ਤੋਂ ਭੱਜਣਾ। ਅਸੀਂ ਆਪਣਾ ਕੰਮ ਕਰਦੇ ਰਹਾਂਗੇ, ਲੀਡਰ ਆਪਣਾ ਕੰਮ ਕਰਦੇ ਰਹਿਣਗੇ। ਤੁਸੀਂ ਆਪਣਾ ਕੰਮ ਕਰਦੇ ਜ਼ਰੂਰ ਰਹਿਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ, ਸਾਨੂੰ ਸਪੋਰਟ ਕਰਦੇ ਰਹਿਣਾ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।